ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਇਹ ਅੱਜ ਆਪਾਂ ਜਾ ਰਹੇ ਸੀਗੇ ਜੀ ਸੰਗਰੂਰ ਨੂੰ। ਇਹ ਅੰਮੂ ਦਾ ਆਪਣੀ ਦਾ ਬਰਥਡੇ ਅੱਜ, ਇਹਦੇ ਬਰਥਡੇ ਤੇ ਜਾ ਰਹੇ ਸੀ। ਇੱਥੇ ਪਹੁੰਚ ਗਏ ਜੀ ਆਪਾਂ ਇਹਨਾਂ ਦੇ ਕੋਲੇ। ਆਪਾਂ ਗਏ ਸੀਗੇ ਆਊਟਲੈਟ। ਛੁੱਟੀਆਂ 'ਚ ਆਪਣੇ ਕੋਲ ਰਹਿ ਕੇ ਗਈ ਸੀ ਜੀ, ਤੁਸੀਂ ਜਾਣਦੇ ਹੋ ਪਹਿਲਾਂ। ਅੱਜ ਹੀ ਸੀਗਾ ਇਹਦਾ ਬਰਥਡੇ, ਅੱਜ ਦੀ ਵੀਡੀਓ ਇਹ। ਇਹ ਭੂਆ ਜੀ ਨੇ, ਇਹ ਭੂਆ ਜੀ ਦੀ ਬੇਟੀ ਤੇ ਨਾਲ ਜਮਾਈ ਹੈ ਜੀ ਭੂਆ ਜੀ ਦਾ। ਸਾਡੇ ਨਾਲ ਹੀ ਗਏ ਸੀ ਇਹ ਭੈਣ ਹੁਣੀ। ਤੇ ਇੱਧਰ ਹੁਣ ਹੋ ਰਿਹਾ ਜੀ ਕੇਕ ਕੱਟ। ਜ਼ਿਆਦਾ ਵੀਡੀਓ ਤਾਂ ਨਹੀਂ ਬਣਾਈ ਜੀ, ਥੋੜ੍ਹੀ ਜਿਹੀ ਕਲਿੱਪ ਲਈਆਂ ਸੀ ਆਪਾਂ। ਕੇਕ ਕੱਟ ਹੋ ਰਿਹਾ ਸੀਗਾ ਜੀ ਇੱਥੇ। ਅੰਮੂ ਨੂੰ ਜਲਦੀ ਸੀ ਕੇਕ ਖਾਣ ਦੀ, ਫੋਟੋਆਂ ਖਿੱਚ ਰਹੀ ਸੀ। ਫੋਟੋ ਵੱਲ ਨਹੀਂ ਧਿਆਨ ਸੀ ਉਹਦਾ, ਕੇਕ ਖਾਣ ਵੱਲ ਸੀਗਾ ਵੀ ਜਲਦੀ ਖਿਲਾ ਦਿਓ ਮੈਨੂੰ, ਇੱਥੋਂ ਨਾ ਖਿਲਾਇਓ ਮੈਨੂੰ, ਆਹ ਖਿਲਾਇਓ, ਆਹ ਖਿਲਾਇਓ। ਆਪਣੀ ਪਸੰਦ ਦਾ ਖਾ ਰਹੀ ਸੀ। ਇੱਧਰ ਫੋਟੋਆਂ ਖਿੱਚ ਰਹੀ ਸੀ ਜੀ। ਥੋੜ੍ਹੇ ਜਿਹੇ ਜਾਣੇ ਸੀਗੇ ਜੀ ਆਪਾਂ। ਤੇ ਸਾਰਿਆਂ ਨੇ ਕੇਕ ਖਿਲਾ ਦਿੱਤਾ ਜੀ ਅੰਮੂ ਨੂੰ। ਅੰਮੂ ਪੂਰੀ ਖੁਸ਼ ਸੀ ਅੱਜ, ਕਿਉਂਕਿ ਹੈਪੀ ਬਰਥਡੇ ਸੀ। ਬੱਚਿਆਂ ਨੂੰ ਹੁੰਦਾ ਜੀ ਮੈਂ ਇੱਕ ਸਾਲ ਹੋਰ ਵੱਡੀ ਹੋ ਗਈ, ਮੇਰਾ ਹੈਪੀ ਬਰਥਡੇ ਹੈ। ਇਹ ਸਾਰੀ ਮੂੰਹ ਮਿੱਠਾ ਕਰਾ ਰਹੇ ਸੀਗੇ। ਉਸ ਤੋਂ ਬਾਅਦ ਲੱਗ ਗਏ ਸੀਗੇ ਜੀ ਆਪਾਂ ਲੰਚ ਕਰਨ। ਇੱਥੇ ਥੋੜ੍ਹੀ ਜਿਹੀ ਕਲਿੱਪ ਲਈ ਸੀ ਆਪਾਂ, ਜ਼ਿਆਦਾ ਨਹੀਂ ਲਈ ਹੈਗੀ।
ਇਹ ਉਸ ਤੋਂ ਬਾਅਦ ਆ ਗਏ ਸੀਗੇ ਜੀ ਬਾਹਰ ਆਪਾਂ। ਇਹ ਭੈਣ ਦੇ ਬੇਟੇ ਲਈ ਸ਼ਰਟ ਲੈਣੀ ਸੀ, ਕੱਲ੍ਹ ਨੂੰ ਫੰਕਸ਼ਨ ਸੀ ਇਹਦੇ ਸਕੂਲ 'ਚ, ਉਹ ਦੇਖਣ ਜਾ ਰਹੀ ਸੀ। ਤੇ ਇੱਧਰ ਬੱਚੇ ਇੱਧਰ ਆ ਕੇ ਝੂਟੇ ਲੈਣ ਲੱਗ ਗਏ ਜੀ, ਮਸਤੀ ਕਰਨ ਲੱਗ ਗਏ। ਥੋੜ੍ਹਾ ਟਾਈਮ ਆਪਾਂ ਇੱਥੇ ਖੜ੍ਹ ਗਏ ਸੀ, ਫਿਰ ਆਪਾਂ ਘਰ ਨੂੰ ਵਾਪਸ ਆ ਗਏ ਸੀ ਜੀ। ਦੋ ਕੁ ਘੰਟੇ ਗਏ ਸੀਗੇ ਜੀ ਆਪਾਂ, ਦੁਪਹਿਰੇ ਗਏ ਸੀ ਤੇ ਉੱਥੋਂ ਹੀ ਆਪਾਂ ਵਾਪਸ ਆ ਗਏ। ਉਹਨਾਂ ਨਾਲ ਘਰ ਨਹੀਂ ਗਏ ਸੀ ਪਿੰਡ। ਇਸ ਤੋਂ ਬਾਅਦ ਆ ਗਏ ਜੀ ਆਪਾਂ ਘਰੇ। ਇਹ ਬਾਬਾ ਜੀ ਦਾ ਦੁੱਧ ਪਾ ਕੇ ਰੱਖਿਆ ਹੋਇਆ ਕੱਪ 'ਚ, ਇੱਧਰ ਰੱਖਿਆ ਜੀ ਆਪਾਂ ਦੁੱਧ ਉਬਾਲੀ ਆਉਣ ਲਈ। ਆਟਾ ਆਪਾਂ ਗੁੰਨ ਕੇ ਰੱਖ ਲਿਆ ਤੇ ਇਹਦੇ ਵਿੱਚ ਪਿਆ ਜੀ ਘਿਓ। ਇਹ ਅੱਜ ਗਰਮ ਨਹੀਂ ਕਰਿਆ ਗਿਆ, ਹੁਣ ਕੱਲ੍ਹ ਨੂੰ ਇਹ ਕਰਾਂਗੇ। ਜੇ ਹੁਣ ਕਰਿਆ ਜੀ ਤਾਂ ਰਾਤ ਨੂੰ ਫੇਰ ਨਹੀਂ ਪੁਣਿਆ ਜਾਣਾ, ਜੰਮ ਜੂਗਾ, ਫੇਰ ਸਵੇਰੇ ਕਰਨਾ ਪਊ ਦੁਬਾਰੇ। ਤਾਂ ਕਰਕੇ ਆਪਾਂ ਇਹਨੂੰ ਸਵੇਰੇ ਗਰਮ ਕਰਕੇ ਡੱਬੇ 'ਚ ਪਾ ਲਾਂਗੇ। ਤੇ ਦੁੱਧ ਨੂੰ ਆ ਗਈ ਜੀ ਉਬਾਲੀ, ਗੈਸ ਆਪਾਂ ਕਰ ਦਿੱਤਾ ਬੰਦ। ਹੁਣ ਇਹ ਸਵੇਰ ਦੇ ਭਾਂਡੇ ਮਾਂਜ ਕੇ ਰੱਖੇ ਹੋਏ ਸੀਗੇ ਜੀ ਆਪਣੇ, ਜਾਣ ਕਰਕੇ ਨਹੀਂ ਤਾਂ ਹਾਂ ਚਿਣੇ ਗਏ ਸੀ। ਹੁਣ ਇਹਨਾਂ ਨੂੰ ਆਪਾਂ ਚੱਕ ਦਿੰਨੇ ਆ ਤੇ ਇੱਧਰ ਜਿਹੜੇ ਭਾਂਡੇ ਮਾਂਜਣ ਵਾਲੇ ਨੇ ਆਪਣੇ, ਉਹ ਸਾਫ਼ ਕਰ ਲਾਂਗੇ ਜੀ। ਦੁੱਧ ਵਾਲੇ ਸੀਗੇ ਜੀ ਦੋ ਚਾਰ, ਜ਼ਿਆਦਾ ਭਾਂਡੇ ਤਾਂ ਨਹੀਂ ਸੀਗੇ, ਕੇਨੀਆਂ ਵਗੈਰਾ ਸੀਗੀਆਂ ਵੱਡੀਆਂ। ਇਹ ਸੁੱਕੇ ਭਾਂਡੇ ਆਪਾਂ ਸਾਰੇ ਚੱਕ ਦਿੱਤੇ ਨੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਆਪਾਂ ਭਾਂਡੇ ਚਿਣ ਦਿੱਤੇ ਨੇ ਜੀ। ਤੇ ਅੱਜ ਤਾਂ ਚੱਕਲਾ ਵੇਲਣਾ ਵੀ ਇੱਥੇ ਭਾਂਡਿਆਂ 'ਚ ਹੀ ਪਿਆ ਸੀਗਾ ਜੀ। ਜ਼ਿਆਦਾ ਕੰਮ ਨਹੀਂ ਹੋਏ, ਜੇ ਇਕੱਲਾ ਇਕੱਲਾ ਕੰਮ ਕਰਕੇ ਜਾਂਦੇ ਹਾਂ ਜੀ ਆਪਾਂ ਫਿਰ ਤਾਂ ਨਹੀਂ ਜਾਇਆ ਜਾਂਦਾ, ਸਾਰਾ ਦਿਨ ਹੀ ਨਹੀਂ ਕੰਮ ਮੁੱਕਦੇ। ਦੋ ਕੁ ਘੰਟੇ ਗਏ ਸੀ ਆਪਾਂ, ਦੋ ਕੁ ਵਜੇ ਗਏ ਸੀ, ਡੇਢ ਕੁ ਵਜੇ ਗਏ ਸੀਗੇ ਜੀ, ਚਾਰ ਵਜੇ ਆ ਗਏ ਸੀ। ਇੱਕ ਬੇਟਾ ਘਰੇ ਸੀ, ਇੱਕ ਬੇਟਾ ਮੇਰੇ ਨਾਲ ਗਿਆ ਸੀ ਜੀ, ਦੋਨੇ ਜਾਣੇ ਗਏ ਸੀ ਅਸੀਂ। ਭਾਂਡੇ ਤਾਂ ਆਪਾਂ ਸਵੇਰੇ ਸਾਰੇ ਮਾਂਜ ਦਿੱਤੇ ਸੀਗੇ ਜੀ, ਸੈਲਫਾਂ ਵੀ ਸਾਫ਼ ਕਰ ਦਿੱਤੀਆਂ ਜੀ, ਪਰ ਚਿਣਨ ਦਾ ਟਾਈਮ ਨਹੀਂ ਲੱਗਿਆ, ਤਾਂ ਕਰਕੇ ਆਪਾਂ ਹੁਣ ਚੱਕ ਦਿੱਤੇ ਨੇ ਪਹਿਲਾਂ।
ਤੇ ਭਾਂਡੇ ਧੋ ਲਾਂਗੇ ਜੀ। ਵੀਡੀਓ ਬੰਦ ਕਰ ਦਿੱਤੀ ਸੀ ਮੈਂ ਪਹਿਲਾਂ, ਫਿਰ ਔਨ ਕਰਨਾ ਭੁੱਲ ਗਈ ਜੀ। ਉਹ ਭਾਂਡੇ ਕਿੰਨੀਆਂ ਵਗੈਰਾ ਮਾਂਜ ਲਈਆਂ ਨੇ ਤੇ ਬਾਲਟੀ ਰਹਿੰਦੀ ਸੀ ਆਪਣੀ। ਦੁੱਧ ਵਾਲੀਆਂ ਬਾਲਟੀਆਂ ਆਪਾਂ ਦੋਨੇ ਟਾਈਮ ਮਾਂਜ ਦਿੰਦੇ ਹਾਂ ਜੀ ਨਾਲੇ। ਹੁਣ ਮੌਸਮ ਚੇਂਜ ਹੋਊਗਾ, ਗਰਮੀ ਹੋਊ, ਫਿਰ ਦੁੱਧ ਖੱਟਾ ਹੋਣ ਦਾ ਡਰ ਰਹਿੰਦਾ ਜੀ। ਠੰਡ 'ਚ ਵੀ ਮਾਂਜ ਦਿੰਦੇ ਸੀਗੇ ਜੀ। ਦੁੱਧ ਕੱਢਦੇ ਹਾਂ ਆਪਾਂ, ਵਿਹਲੀਆਂ ਹੁੰਦੀਆਂ ਨੇ, ਨਾਲ ਦੀ ਨਾਲ ਮਾਂਜੀਆਂ ਜਾਂਦੀਆਂ ਨੇ। ਰੋਟੀਆਂ ਦਾ ਡੱਬਾ ਵੀ ਆਪਾਂ ਅੱਜ ਮਾਂਜ ਦਿੱਤਾ ਸੀ। ਕਿੰਨੀਆਂ ਸੀਗੀਆਂ ਦੁੱਧ ਵਾਲੀਆਂ ਤੇ ਇੱਕ ਚਾਹ ਬਣਾਈ ਸੀ ਆਪਾਂ ਆ ਕੇ, ਚਾਹ ਵਾਲਾ ਡੱਬੂ ਸੀ। ਹੋਰ ਜ਼ਿਆਦਾ ਭਾਂਡੇ ਨਹੀਂ ਸੀਗੇ। ਦੁੱਧ ਆਪਾਂ ਗਰਮ ਰੱਖਿਆ ਸੀ ਨਾ ਉਬਾਲੀ ਆਉਣ ਲਈ। ਤਾਜ਼ਾ ਅੱਡ ਰੱਖ ਲੈਂਦੇ ਹਾਂ ਜੀ। ਜਿਹੜਾ ਪਹਿਲਾਂ ਦਾ ਪਿਆ ਹੁੰਦਾ ਉਹ ਵਿੱਚ ਪਾ ਲੈਂਦੇ ਹਾਂ, ਪਹਿਲੇ ਡੰਗ ਦਾ ਵਿੱਚ ਤਾਜ਼ਾ ਪਾ ਲੈਂਦੇ ਹਾਂ ਜਿੰਨੀ ਕੁ ਜ਼ਰੂਰਤ ਹੁੰਦੀ ਹੈ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ ਜੀ। ਇਹ ਆਪਾਂ ਬਾਅਦ ਚ ਸਿੰਕਾਂ ਦੇ ਵਿੱਚ ਵੀ ਪਾਣੀ ਪਾ ਦਿੱਤਾ ਜੀ। ਮਾਂਜ ਕੇ ਰੱਖ ਦਿੰਦੇ ਉੱਧਰਲੀ ਸਾਈਡ, ਫਿਰ ਸਾਬਣ ਲੱਗ ਜਾਂਦੀ ਹੈ। ਹੁਣ ਹੈ ਜੀ ਇਹ ਸ਼ਾਮ ਦਾ ਟਾਈਮ, ਰੋਟੀ ਬਣਾ ਲਾਂਗੇ ਆਪਾਂ। ਇੱਥੇ ਲੱਗ ਗਈ ਸੀ ਰੋਟੀ ਬਣਾਉਣ। ਤਵਾ ਆਪਣਾ ਗਰਮ ਹੋ ਗਿਆ ਸੀ, ਰੋਟੀ ਪਾ ਦਾਂਗੇ। ਅੱਜ ਆਪਾਂ ਤਵੇ ਦੇ ਉੱਪਰੇ ਰਾੜੀਆਂ ਸੀਗੀਆਂ ਰੋਟੀਆਂ, ਗੈਸ ਤੇ ਨਹੀਂ ਰਾੜੀਆਂ ਹੈਗੀਆਂ ਉੱਧਰ। ਸਬਜ਼ੀ ਆਪਣੇ ਕੋਲ ਪਈ ਸੀਗੀ ਜੀ, ਕੱਲ੍ਹ ਆਪਾਂ ਬਣਾਇਆ ਸੀ ਪਾਲਕ ਪਨੀਰ ਬਣਾਇਆ ਸੀ, ਉਹ ਪਿਆ ਸੀਗਾ, ਤਾਂ ਕਰਕੇ ਆਪਾਂ ਹੁਣ ਕੋਈ ਹੋਰ ਸਬਜ਼ੀ ਨਹੀਂ ਬਣਾਈ। ਹੁਣ ਉਹਦੇ ਨਾਲ ਸਰ ਜੂਗਾ ਜੀ। ਸਵੇਰੇ ਕੋਈ ਪਰੌਂਠੇ ਲਾਉਣੇ ਹੋਣਗੇ ਪਰੌਂਠੇ ਬਣਾ ਲਾਂਗੇ ਜੀ, ਜਾਂ ਮੇਥਿਆਂ ਵਾਲੀਆਂ ਰੋਟੀਆਂ ਬਣਾ ਲਾਂਗੇ। ਠੰਡ 'ਚ ਤਾਂ ਸਰ ਜਾਂਦਾ ਜੀ, ਡੰਗ ਲੰਘ ਜਾਂਦਾ। ਪਰੌਂਠੇ ਵਗੈਰਾ ਪਕਾ ਲਓ ਜਾਂ ਰੋਟੀਆਂ ਆਟੇ 'ਚ ਕੱਟ ਲੈਂਦੇ, ਕੋਈ ਪਾਲਕ ਪਾ ਲਈਏ ਜਾਂ ਮੇਥੇ ਪਾ ਲਈਏ, ਮੇਥੀ ਕੋਈ ਵੀ ਚੀਜ਼ ਵਧੀਆ ਬਣ ਜਾਂਦੀਆਂ ਨੇ ਦਹੀਂ ਨਾਲ। ਹੁਣ ਮੌਸਮ ਵੀ ਚੇਂਜ ਹੋ ਗਿਆ, ਦਹੀਂ ਨਾਲ ਖਾਧੀਆਂ ਜਾਂਦੀਆਂ ਨੇ ਜੀ, ਟੇਸਟੀ ਲੱਗਦੀਆਂ ਨੇ ਦਹੀਂ ਨਾਲ। ਅਤੇ ਆਪਾਂ ਪੌਣੇ ਨਾਲ ਦੱਬ ਕੇ ਉੱਪਰ ਹੀ ਸੇਕ ਲਈਆਂ ਨੇ।
ਇਹ ਥੋੜ੍ਹਾ ਜਿਹਾ ਤਵਾ ਜ਼ਿਆਦਾ ਗਰਮ ਹੋ ਜਾਂਦਾ ਜੀ, ਫੁੱਲ ਕਰ ਦਈਏ ਗੈਸ, ਤਾਂ ਕਰਕੇ ਘੱਟ ਹੀ ਰੱਖਿਆ ਹੋਇਆ ਆਪਣਾ। ਫਿਰ ਰੋਟੀਆਂ ਮੱਚਣ ਲੱਗ ਜਾਂਦੀਆਂ ਨੇ, ਉਹ ਸਵਾਦ ਨਹੀਂ ਲੱਗਦੀਆਂ ਮੱਚੀਆਂ ਹੋਈਆਂ ਰੋਟੀਆਂ। ਥੋੜ੍ਹਾ ਜਿਹਾ ਸੇਕ ਆਪਾਂ ਘੱਟ ਕਰਕੇ ਫੇਰ ਬਣਾ ਲੈਣੇ ਹੁੰਦੇ ਹਾਂ ਜੀ। ਇਹ ਸਾਈਡਾਂ ਇਹਦੀਆਂ ਜ਼ਰੂਰ ਦੱਬਣੀਆਂ ਪੈਂਦੀਆਂ ਨੇ ਰੋਟੀ ਦੀਆਂ, ਵਿਚਾਲੋਂ ਤਵਾ ਉੱਚਾ, ਫੇਰ ਨੀਵਾਂ ਤੇ ਫੇਰ ਉੱਚਾ ਜੀ। ਇਹਦੇ ਕਰਕੇ ਰੋਟੀ ਕੰਡੇ ਜਿਹੇ ਉੱਪਰ ਉੱਠ ਖੜ੍ਹਦੇ ਨੇ, ਫਿਰ ਉਹ ਕੱਚੇ ਰਹਿ ਜਾਂਦੇ ਨੇ, ਵਧੀਆ ਨਹੀਂ ਲੱਗਦੇ। ਤਾਂ ਕਰਕੇ ਆਪਾਂ ਹਲਕੇ ਹਲਕੇ ਜਿਹੇ ਦੱਬ ਦਿੰਦੇ ਹੁੰਦੇ ਹਾਂ। ਇਹ ਥੋੜ੍ਹੀ ਜਿਹੀ ਕਲਿੱਪਾਂ ਹੀ ਆਪਾਂ ਬਣਾਈਆਂ ਨੇ ਜੀ ਆ ਕੇ। ਬਰਥਡੇ ਦਾ ਬਲੌਗ ਇੰਨਾ ਨਹੀਂ ਸੀਗਾ, ਥੋੜ੍ਹਾ ਛੋਟਾ ਹੀ ਸੀ, ਤਾਂ ਕਰਕੇ ਆਪਾਂ ਇਹ ਨਾਲ ਐਡ ਕਰ ਦਿੱਤੀ ਹੈ ਵੀਡੀਓ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।